ਹੁਣ ਅਸੀਂ ਦੋਰਾਹੇ ਪਹੁੰਚਣ ਵਾਲੇ ਆ ਤੇ ਇਹ ਮੈਂ vlog ਕਰ ਰਿਹਾ ਸ਼ੁਰੂ ਹੁਣ, ਤੇ ਉਹ ਤੁਹਾਨੂੰ ਮੈਂ ਦੱਸਿਆ ਸੀਗਾ ਇਹ ਅਲੱਗ vlog ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਆਪਾਂ ਜਾ ਰਹੇ ਸੀ ਹੁਣ Dhakkisahib, ਪਹਿਲਾਂ ਵੀ ਗਏ ਸੀ ਪਰ ਹੁਣ ਆਪਾਂ Family ਨਾਲ ਜਾ ਰਹੇ ਹਾਂ ਤੇ ਆਪਾਂ ਆਪਣਾ ਇੰਜੋਏ ਕਰਨ ਵਾਸਤੇ ਤੇ ਆਪਣਾ ਦਰਸ਼ਨ ਕਰਨ ਵਾਸਤੇ ਹਨਾ, ਤੇ ਤਾਂ ਜਾ ਰਹੇ ਹਾਂ। ਤੇ ਮੈਂ ਤੇ ਗੋਰਾ ਜਾ ਰਹੇ ਹਾਂ ਅਸੀਂ ਮੋਟਰਸਾਈਕਲ ਤੇ, ਤੇ ਬਾਕੀ ਉੱਥੇ ਬੈਠੇ ਨੇ ਕਿਉਂਕਿ ਹੁਣ ਸੱਤ ਅੱਠ ਮੈਂਬਰ ਆ, ਤਾਂ ਕਰਕੇ ਵਿੱਚ ਗੱਡੀ ਤੇ ਸਾਰੇ ਆਣੇ ਨਹੀਂ, ਤਾਂ ਕਰਕੇ ਫਿਰ ਹੁਣ ਅਸੀਂ ਮੋਟਰਸਾਈਕਲ ਤੇ, ਮੈਂ ਕਿਹਾ ਚੱਲ ਸੌਖਾ ਰਹੇਗਾ ਨਾ ਉਹਨਾਂ ਨੂੰ ਵੀ। ਤੇ ਉਹ ਹੁਣ ਅੱਗੇ ਜਾ ਰਹੇ ਨੇ ਤੇ ਆਪਾਂ ਮੇਰੇ ਖਿਆਲ ਨਾਲ ਹੁਣ ਲਗਭਗ ਦੋਰਾਹੇ ਦੇ ਕੋਲ ਪਹੁੰਚ ਗਏ ਆ। ਤੇ ਇੱਥੋਂ ਦੋਰਾਹੇ ਤੋਂ ਫਿਰ ਆਪਾਂ ਪੈਲ ਜਾਣਾ, ਪੈਲ ਤੋਂ ਬਾਅਦ ਫਿਰ ਪੈਲ ਤੋਂ ਬਾਅਦ ਫਿਰ ਆਪਣਾ ਆਪਾਂ ਨੂੰ ਮੈਪ ਲਾਉਣਾ ਪੈਣਾ ਕਿਉਂਕਿ ਰਾਹ ਦਾ ਆਪਾਂ ਨੂੰ ਪਤਾ ਨਹੀਂ ਹੈਗਾ, ਯਾਦ ਨਹੀਂ ਰਹਿੰਦਾ ਹੈਗਾ ਹਰ ਵਾਰ। ਤੇ ਮੈਪ ਲਾਵਾਂਗੇ ਤੇ ਫਿਰ ਉੱਥੋਂ ਆਪਾਂ ਹੌਲੀ ਹੌਲੀ ਚੱਲਾਂਗੇ। ਹੁਣ ਮੈਂ Vlog ਬਣਾਉਣਾ ਸੀ ਤਾਂ ਕਰਕੇ ਮੈਂ ਮੋਟਰਸਾਈਕਲ ਗੋਰੇ ਨੂੰ ਦੇ ਦਿੱਤਾ ਵੀ ਤੂੰ ਚਲਾ ਲੈ, ਠੀਕ ਹੈ ਨਾ। ਤੇ ਉੱਥੋਂ ਜਾ ਕੇ ਫਿਰ ਮੈਂ ਫੜਾਂਗਾ, ਮੈਪ ਲਾ ਲਈ, ਠੀਕ ਹੈ ਨਾ ਗੋਰੇ? ਆਹੋ। ਆਹ ਜਾ ਰਹੀ ਆਪਣੀ ਗੱਡੀ। ਅੱਜ ਐਤਵਾਰ ਹੈ ਨਾ, ਐਤਵਾਰ ਕਰਕੇ ਰਸ਼ ਜ਼ਿਆਦਾ ਹੈ, ਬਹੁਤ ਜ਼ਿਆਦਾ ਜਨਤਾ ਬਾਹਰ ਨਿਕਲੀ ਹੋਈ, ਸਾਰੇ ਘੁੰਮਣ ਫਿਰਨ ਨਿਕਲਦੇ ਨੇ ਨਾ, ਕੋਈ ਕਿੱਧਰ ਜਾਂਦਾ ਕੋਈ ਕਿੱਧਰ ਜਾਂਦਾ ਹੈ ਨਾ। ਆਹੋ, ਤੇ ਆ ਆ ਗਏ ਨੇ ਕੋਲ। ਮਨਪ੍ਰੀਤ ਲੱਗਦਾ ਮੈਨੂੰ ਸੋ ਗਈ ਹੈ। ਡੈਡੀ ਤਾਂ ਥਾਂ ਹੀ ਨਹੀਂ ਦਿੰਦੇ ਵੇ ਆਪਾਂ ਨੂੰ ਯਾਰ, ਜਗ੍ਹਾ ਹੀ ਨਹੀਂ ਦਿੰਦੇ ਵੇ। ਧਿਆਨ ਨਾਲ ਗੱਡੀ, ਹੌਲੀ ਹੌਲੀ। ਹੈਲੋ ਨੰਨੂ, ਹੈਲੋ ਮਨਪ੍ਰੀਤ। ਮਨਪ੍ਰੀਤ ਸੁੱਤੀ ਪਈ ਆ ਉਹ ਦੇਖ। ਹੈਲੋ ਬੇਬੀ, ਤੂੰ ਸਿੱਧਾ ਹੀ ਦੇਖ ਭਰਾਵਾ।
ਉਹ ਮੇਰੀ
ਕੀ ਹੋਇਆ, ਸੁਸਤ ਹੋਈ ਹੋਈ ਹੈ, ਕੀ ਹੋਇਆ? Bye bye. ਲਓ ਜੀ ਪਹੁੰਚ ਗਏ ਹਾਂ Dhakkisahib ਤੇ ਜੰਗਲ ਸ਼ੁਰੂ ਹੋ ਗਿਆ। ਇਹ ਛੱਪੜ ਹੀ ਬਣ ਗਿਆ ਤੇ ਸਾਫ਼ ਕਰਨਾ ਚਾਹੀਦਾ ਹੈ ਨਹੀਂ। ਇੱਕ ਗੱਲ ਵਧੀਆ, ਪਾਰਕਿੰਗ ਬਹੁਤ ਖੁੱਲੀ ਹੈ ਇੱਥੇ, ਪਾਰਕਿੰਗ ਦੀ ਮੌਜ ਹੈ। ਸਕੂਟਰੀਆਂ ਵਾਸਤੇ, ਸਕੂਟਰਾਂ ਵਾਸਤੇ, ਮੋਟਰਸਾਈਕਲਾਂ ਵਾਸਤੇ ਇੱਧਰ ਜਗ੍ਹਾ, ਇੱਧਰ ਸਾਰੀ ਪਾਰਕਿੰਗ ਗੱਡੀਆਂ ਦੀ। ਲਓ ਜੀ ਪਹਿਲਾਂ ਨੰਨੂ ਦੇ ਨਾ ਆਪਾਂ ਸ਼ੂ ਪਵਾਤੇ ਨੇ। ਕੀ ਹੋ ਗਿਆ ਹੁਣ ਤੰਗ, ਕੀ ਹੋਇਆ? ਖਿਡੌਣੇ ਲੈ ਦਿੰਨੇ ਆ, ਹੁਣ ਆਏ ਆ ਲੈ ਕੇ ਦੇਣੇ ਹੀ ਪੈਣੇ ਨੇ ਕਿ ਨਹੀਂ ਮਨਪ੍ਰੀਤ?
ਹੋਰ ਅਗਲੀ ਨੇ ਵੇਖ ਕੇ ਪਹਿਲਾਂ ਹੀ ਅੱਖਾਂ ਐ ਹੋ ਗਈਆਂ ਨੰਨੂ ਦੀਆਂ ਐ।
ਚਲੋ।
ਡਿੱਗੀ ਖੋਲ, ਬੰਦ ਕਰ ਡਿੱਗੀ ਚੰਗੀ ਤਰ੍ਹਾਂ। ਇਹ ਪਿੱਛੇ
ਇਹ ਤਾਤੀ ਖੁੱਲੀ ਹੋਈ ਏ।
ਇੱਥੇ ਹੈਗਾ ਕੋਈ ਤੇਰਾ ਪਿਓ?
ਅੱਜ ਕਹਿੰਦੇ ਵੀ ਬਾਬਾ ਜੀ ਬੈਠੇ ਹੋਏ ਨੇ, ਉਦੋਂ ਅਸੀਂ ਆਏ ਸੀ ਉਦੋਂ ਨਹੀਂ ਸੀ ਹੈਗੇ।
ਅੱਛਾ।
ਆਹੋ, ਵੀ ਅੱਜ ਦਰਸ਼ਨ ਕਰ ਸਕਦੇ ਹੋ। ਆਹ ਦੇਖੋ,
ਹੈਂ?
ਆਹ ਬਾਬਾ ਜੀ ਨੇ।
ਨਹੀਂ ਨਹੀਂ, ਆ ਕੇ
ਮਨ ਵੀ ਕਿੱਦਾਂ ਦੀ ਲੱਗੀ ਜਗ੍ਹਾ?
ਬੜੀ ਵਧੀਆ ਲੱਗੀ।
ਹੈਨਾ, ਖੁੱਲੀ ਡੁੱਲੀ ਹੈ, ਘੈਂਟ ਲੱਗੀ ਸੀ ਹੈਂ ਗੋਰੇ, ਤੂੰ ਕੀ ਸੋਚਦਾ ਸੀ ਕਿੱਦਾਂ ਦੀ ਹੋਏਗੀ ਜਗ੍ਹਾ?
ਹਾਂ, ਮੈਂ ਸੋਚਦੀ ਸੀ ਇੱਥੇ ਨਾਨਾ ਨਾਨੀ ਕੇ ਵੀ ਆਂਦੇ ਹੋਣੇ, ਮੇਰੀ ਮੰਮੀ ਕੇ ਵੀ ਆਂਦੇ ਹੋਣੇ।
ਮੈਂ ਕਹਿੰਦਾ ਵੀ ਚਲੋ Gurudwara ਸਾਈਡ ਤੇ ਜੰਗਲ ਜਿਹੀ ਏਰੀਆ ਨਾ।
ਆ ਜੰਗਲ ਹੀ ਹੈ ਸਾਰਾ, ਜੰਗਲ 'ਚ ਹੀ Gurudwara.
ਹੈ ਬੋਲਦੇ
ਇੱਧਰ ਕਾਕੇ ਨੂੰ ਤੇ ਸਾਡੇ ਨੂੰ ਪਈ ਹੈ ਬਸ ਖਿਡੌਣਿਆਂ ਦੀ।
ਇੱਥੇ ਮੇਰੀ ਮੰਮੀ ਕੇ ਆਂਦੇ ਹੋਣੇ ਨੇ ਛੋਟੇ ਹੁੰਦੇ, ਤੇ ਨਾਨਾ ਨਾਨੀ ਕੇ ਆਂਦੇ ਹੋਣੇ ਨੇ।
ਹਾਂ ਹਾਂ, ਛੋਟੇ ਹੁੰਦੇ ਇੱਥੇ ਆਉਂਦੇ ਹੋਣੇ ਤਾਂ ਨੋਰਮਲੀ ਆਉਂਦੇ ਹੋਣੇ ਨੇ। ਹੈਂ, ਆਹੋ ਕਹਿੰਦੇ ਉੱਠ ਜਾਣਾ ਫਿਰ। ਸੰਗਤ ਅੱਜ ਵਾਹਵਾ ਹੀ ਹੈ ਨਾ ਐਤਵਾਰ ਕਰਕੇ। ਉਦੋਂ ਅਸੀਂ ਆਏ ਸੀ ਉਦੋਂ ਇੰਨੀ ਸੰਗਤ ਨਹੀਂ ਸੀ ਹੈਗੀ। ਨੰਨੂ ਇੱਥੇ ਮੋਰ ਵੀ ਨੇ, ਉਹ ਊਂਠ ਵੀ ਨੇ, ਹੋਰ ਕਿੰਨਾ ਕੁਛ ਹੀ ਹੈ ਨੰਨੇ। ਦੇਖੀ ਜਰਾ ਅੱਗੇ ਜਾ ਕੇ, ਪੰਛੀ ਵੀ ਨੇ, ਕਿੰਨਾ ਕੁਛ ਹੈ ਇੱਥੇ। ਹੈਂ ਕਾਕੇ, ਦੇਖੀ ਜਾਈ, ਮਜ਼ਾ ਆਏਗਾ।
ਜੇ ਮੈਂ ਜੰਗਲ ਚ ਚਲੇ ਜਾਵਾਂ।
ਚੱਲ ਜੀ ਜੰਗਲ 'ਚ
ਅਰਦਾਸ ਹੁੰਦੀ ਉਹ ਹੁੰਦੀ ਪਈ, ਛੇਤੀ ਕਰੋ ਛੇਤੀ।
ਅਰਦਾਸ ਹੋ ਰਹੀ ਮੈਨੂੰ ਲੱਗਦਾ ਬਾਬੇ ਨੇ ਲੰਘ ਜਾਣਾ।
ਕਿੰਨੀ ਕੁ ਦੂਰ ਹੈ ਇੱਥੋਂ?
ਆਹ ਵੇਖ, ਉਹ Gurudwara ਸਾਹਿਬ ਅੱਗੇ।
ਚਲੋ ਫਿਰ ਛੇਤੀ। ਭੈਣ
ਉਹ ਮੰਮੀ ਹੁਣੀ ਤੇ ਬਾਹਲੇ ਪਿੱਛੇ ਰਹਿ ਗਏ ਨੇ। ਉਹ ਮੰਮੀ ਹੌਲੀ ਹੌਲੀ ਆਣਾ ਉਹਨਾਂ ਨੇ।
ਪਾਇਆ ਹੀ ਕੋਠੇ
ਆਹੋ, ਡੈਡੀ ਪਿੱਛੇ ਰਹਿ ਗਏ ਨੇ ਤਾਂ ਕਰਕੇ। ਹਾਏ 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 ਹਾਏ, ਕਿਵੇਂ ਦੌੜੀ ਜਾਂਦੀ ਵੇ।
ਇਹਦੀ ਕੋਈ
ਪਹਿਲਾਂ ਮੈਂ ਤੇ ਮੰਨੀ ਆਏ ਸੀਗੇ ਇਕੱਲੇ। ਆਹੋ, ਪਹਿਲਾਂ ਆ ਕੇ ਗਏ ਸੀ। ਦੇਖਿਆ ਹੀ ਆਹ ਉਹਦੇ ਨੰਨੂ ਊਂਠ, ਨੰਨੇ ਊਂਠ ਕੈਮਲ ਉਹਦੇ ਦੇਖੀ।
ਆਜੋ ਆਜੋ ਬਾਅਦ ਵਿੱਚ।
ਚਲ ਆ ਜਾ, ਬਾਅਦ ਚ ਦੇਖਦੇ ਆ, ਆ ਜਾ।
ਬਾਅਦ ਚ ਦੇਖਦੇ।
ਆਹੋ, ਬਾਅਦ 'ਚ ਸਾਰਾ ਘੁੰਮਾਂਗੇ। ਇੱਥੇ ਪੁਰਾਣੀਆਂ ਚੀਜ਼ਾਂ ਜਿੰਨੀਆਂ ਪਿੰਡ ਦੀਆਂ ਆਪਣੀਆਂ ਜਿੰਨੀਆਂ ਵੀ ਚੀਜ਼ਾਂ ਨੇ ਨਾ, ਸਾਰੀਆਂ ਪਈਆਂ ਹੋਈਆਂ।
ਹਾਂ, ਖੂਹ ਵੀ ਹੈ, ਖੂਹ ਦਾ ਡੰਡਾ।
ਮਤਲਬ ਆ ਪਿੰਡਾਂ ਦੇ ਵਿੱਚ ਜਿਹੜਾ ਪਿੰਡਾਂ ਦੇ ਘਰ ਦੇ ਵਿੱਚ, ਨਹੀਂ ਨਹੀਂ, ਪਿੰਡਾਂ 'ਚ ਜਿਹੜੇ ਘਰ ਹੁੰਦੇ ਸੀ ਆਪਣੇ, ਜਿੰਨਾ ਵੀ ਸਮਾਨ ਆਪਾਂ ਵਰਤਦੇ ਸੀਗੇ ਉਹ ਸਾਰਾ ਪਿਆ ਹੋਇਆ ਇੱਥੇ, ਸਾਂਭ ਕੇ ਰੱਖਿਆ ਉਹਨਾਂ ਨੇ।
ਹਾਂ ਹਾਂ,
ਹੋਰ ਸਾਰਾ ਹੀ ਸਾਂਭ ਕੇ ਰੱਖਿਆ ਹੋਇਆ,
ਗੰਡਾਸੀਆਂ ਤੇ।
ਹਰੇਕ ਚੀਜ਼ A to Z ਚੀਜ਼ਾਂ ਜਿਹੜੀਆਂ ਸਾਰੀਆਂ ਹੀ ਪਈਆਂ ਹੋਈਆਂ। ਇਹ ਉਹ ਬਣਾਉਣ ਨਹੀਂ ਦਿੰਦੇ।
ਅੱਛਾ,
ਕੀ ਕਹਿ ਰਹੀ ਸੀ ਨੰਨੂ?
ਬਣਾ ਲਓ।
ਕੀ ਹੋਇਆ ਕੀ ਸੀ? ਮੋਟਰਸਾਈਕਲ ਆਉਂਦੇ
ਮੋਟਰਸਾਈਕਲ ਆ ਗਿਆ, ਮੈਂ ਇਹਨੂੰ ਵੇਖਣ ਲੱਗੀ, ਫੜ ਕੇ ਮੇਰਾ ਹੱਥ ਸਾਈਡ ਤੇ ਕਰ ਲਿਆ ਈ।
ਓਏ ਮੋਰ, ਓਏ ਚਲੋ ਮੋਰ ਦੀ ਬਣਾ ਉਧਰ ਪਿੱਛੇ ਮੋਰ।
ਮੈਂ ਉੱਧਰ ਦਿਖਾਉਂ ਮੋਰ ਨੂੰ।
ਨਹੀਂ, ਉਹ ਬਣਾਉਣ ਨਹੀਂ ਦਿੰਦੇ ਹੈਗੇ, ਗੁੱਸਾ ਕਰਦੇ ਨੇ।
ਹਾਂ, ਲੈ ਲੰਘ ਗਿਆ ਮੋਰ।
ਬਣਾ ਦੋ ਨਾ ਮੋਰ ਦੀ।
ਇਹਨੂੰ ਖਿਡੌਣਿਆਂ ਦੀ
ਖਿਡੌਣੇ ਲੈ ਦਿੰਦੇ ਆ ਤੈਨੂੰ, ਖਿਡੌਣਿਆਂ ਦੀ ਪਈ ਹੋਈ ਹੈ। ਇੰਨੇ ਇੰਨੇ ਵਧੀਆ ਜਾਨਵਰ ਪੰਛੀ ਨੇ, ਤੂੰ ਵੇਖਦਾ ਨਹੀਂ ਪਿਆ। ਠੀਕ ਹੈ,
ਮੈਨੂੰ ਖਿਡੌਣੇ ਚਾਹੀਦੇ ਨੇ।
ਕੋਈ ਗੱਲ ਨਹੀਂ, ਲੈ ਦਾਂਗੇ।
ਖਿਡੌਣੇ ਚਾਹੀਦੇ ਨੇ।
ਅਰੇ ਲੈ ਦਾਂਗੇ।
ਇਹ ਘੋੜੇ ਘੂੜੇ ਤੇ ਵੇਖੇ ਨੇ, ਹੋਰ ਜਿਹੜੇ ਜਾਨਵਰ।
ਵੇਖਿਓ ਹਿਲਦਾ ਕਿੱਦਾਂ ਪਿਆ। ਆਹਾਏ, ਉਹ ਡਾਂਸ ਕਰ ਰਿਹਾ ਨੰਨੂ, ਨੰਨੂ ਡਾਂਸ ਕਰ ਰਿਹਾ ਉਹਦੇ ਕੈਮਲ ਊਂਠ।
ਇਹ ਕਿਸ ਤਰ੍ਹਾਂ?
ਵੇਖਿਓ ਹਿੱਲੀ ਜਾਂਦਾ ਇਹ, ਆ ਦੇਖ। ਆਹੇ ਆਹੇ, ਓਏ ਡਾਂਸ ਕਰ ਰਿਹਾ ਬਈ।
ਇਹਦੇ ਦਿਮਾਗ 'ਚ ਹੋਏ।
ਦਿਮਾਗ 'ਚ ਫਰਕ ਹੋਵੇ।
ਕੀ?
ਕਹਿੰਦਾ ਮਨਪ੍ਰੀਤ ਕਹਿੰਦੇ ਦਿਮਾਗ 'ਚ ਫਰਕ।
ਤੇ ਇਹ ਆਟਿਸਟਿਕ ਨਾਮ ਦੀ ਬਿਮਾਰੀ ਹੁੰਦੀ ਇੱਕ, ਉਹਦੇ ਵਿੱਚ ਬਸ ਇੱਕ ਹੀ ਬੱਚਾ ਜਾਂ ਹਨਾ ਇਨਸਾਨ ਇੱਕ ਹੀ ਚੀਜ਼ ਨੂੰ ਵਾਰ-ਵਾਰ ਦੁਹਰਾਈ ਜਾਂਦਾ।
ਕਿਹੜੀ ਬਿਮਾਰੀ ਹੁੰਦੀ ਏ?
ਆਟਿਸਟਿਕ।
ਆਟਿਸਟਿਕ ਨਾਮ ਹੀ ਨਹੀਂ ਆਉਂਦਾ ਮੈਨੂੰ। ਆਟਿਸਟਿਕ,
ਔਟਿਜ਼ਮ ਕਹਿ ਲਓ, ਔਟਿਜ਼ਮ।
ਅੱਛਾ ਅੱਛਾ, ਹਾਂ ਉਹੀ ਲੱਗਦੀ ਮੈਨੂੰ ਇਹਨੂੰ।
ਬਸ ਐਂ ਕਰੀ ਜਾਂਦਾ।
ਮੈਨੂੰ ਦੇਖੀ ਕੀ ਕਰ ਰਿਹਾ,
ਇਹਨੂੰ ਬਿਮਾਰੀ ਹੈ।
ਮੇਰਾ ਮਨ ਕਰਦਾ ਨਾ ਨੂੰ ਮੈਂ ਘਾਸ
ਉਹ ਦੇਖੀ ਡਾਂਸ ਕਰੀ ਜਾਂਦਾ। ਕੀ ਕਹਿੰਦਾ?
ਮੇਰਾ ਮਨ ਕਰਦਾ ਨਾ ਨੂੰ ਮੈਂ ਘਾਸ ਖਵਾ ਦਾਂ।
ਪੈਰ ਵੀ ਲਾਈਦਾ।
ਕਰ ਲੈ ਜਾ।
ਉਹ ਇੱਕ ਹੋਰ ਆਇਆ।
ਓਏ ਆ ਗਿਆ ਡੈਡੀ, ਟੱਪ ਹੀ ਨਾ ਆਵੇ ਇੱਧਰ ਨੂੰ, ਗੁੱਸਾ ਕਰ ਜਾਣ ਕਿਤੇ ਮੈਨੂੰ, ਕਹਿ ਰਹੇ ਨੇ ਵੀ ਤੈਨੂੰ ਬਿਮਾਰੀ।
ਛੱਡੇ ਤੇ ਖੁੱਲੇ ਨੇ ਵੈਸੇ।
ਤੈਨੂੰ ਬਿਮਾਰੀ ਹੈ ਕੋਈ ਵਲੌਗ ਬਣਾ ਰਿਹਾ?
ਸ਼ਟ ਅਪ, ਬਦਤਮੀਜ਼, ਬਹੁਤ ਬਦਤਮੀਜ਼ ਏ।
ਨੰਨੋ।
ਅੱਜ ਤੈਨੂੰ ਬਿਮਾਰੀ ਕੋਈ ਵਲੌਗ ਬਣਾ ਲੈ।
ਓਏ।
ਗੰਦਾ ਬੱਚਾ। ਮੱਛਰ ਵੀ ਓਏ।
ਜੇ ਵੀ ਦੇਖੇ।
ਉਹ ਜ਼ੂਮ ਸੀਗਾ।
ਯਾਰ ਮੇਰੀ ਖਿੱਚਦਾ ਇੱਕ ਇੱਥੇ।
ਕਿੱਥੇ ਫੋਟੋ ਇੱਕ ਨਹੀਂ ਪਾਣੀ ਹੁੰਦੀ, ਫੋਟੋਆਂ ਇੰਨੀਆਂ ਖਿਚਾਉਂਦੇ ਨੇ ਨਾ ਇਹਨਾਂ ਨੇ, ਇੱਥੇ ਹੀ ਹਨੇਰਾ ਪਾ ਦੇਣਾ।
ਮੈਂ ਪਾਵਾਂਗੀ ਪਾਵਾਂਗੀ।
ਆਹੋ
ਅਸੀਂ ਤੇ ਆਖਿਆ ਵੀਰੇ Gurudwara ਸਾਹਿਬ ਏ, ਮਤਲਬ ਕਿ ਅਸੀਂ ਤੇ ਟਾਈਮ ਨਾਲ ਆ ਜਾਣਾ ਸੀ ਪਹਿਲਾਂ ਹੀ ਇੱਥੇ।
ਹਾਂ ਹੋਰ ਯਾਰ। ਆ ਲੋ ਜੀ ਮੋਰ, ਬਾਰ-ਬਾਰ ਕਹੀ ਜਾਂਦੇ ਮੋਰ ਦੀ ਵੀਡੀਓ ਬਣਾ ਲਓ ਮੋਰ। ਹੁਣ ਉਹ ਭੱਜ ਜਾਣਾ ਉਹਨੇ ਜੇ ਮੈਂ ਗਿਆ। ਉਹ ਲੈ ਦੌੜ ਗਿਆ, ਦੇਖਿਆ ਦੌੜ ਗਿਆ ਉਹ, ਜਿੱਦਾਂ ਹੀ ਮੈਂ ਉਹਦੇ ਕੋਲ ਗਿਆ ਭੱਜ ਗਿਆ ਉਹ। ਐਵੇਂ ਥਾਂ ਥਾਂ ਤੇ ਘੜੇ ਲੱਗੇ ਨੇ ਆਦੇ, ਕਿੰਨਾ ਸੋਹਣਾ ਦੇਖ ਹੈ ਨਾ ਪੰਛੀਆਂ ਵਾਸਤੇ ਆ। ਇੱਕ ਨਾ ਇੱਥੇ ਟਾਵਰ ਵੀ ਲਾਇਆ ਸੀ ਬਾਬਾ। ਇੱਧਰ ਆ ਜਾਓ, ਇੱਧਰ ਆਓ। ਇਹ ਜਿੱਥੇ ਉਹ ਕਰਦੇ ਨੇ, ਹਾਂ ਸਮਾਗਮ ਹੁੰਦਾ ਜਿਹੜਾ, ਸਰਦੀਆਂ ਵਿੱਚ ਵੀ ਗਰਮੀਆਂ 'ਚ ਵੀ। ਉਹ ਵੇਖੋ ਤੇ ਖੂਹ ਜਿਹਾ ਉੱਥੇ ਬੜਾ ਵਧੀਆ, ਦੋ ਖੂਹ ਜਿਹੇ ਬਣਾਏ ਨੇ ਨਕਲੀ। ਮਨਪ੍ਰੀਤ ਦੋ ਖੂਹ ਜਿਹੇ ਬਣਾਏ ਨੇ ਨਕਲੀ।
ਹੂੰ। ਚਲੋ ਵੇਖਿਆ।
ਨੰਨੂ ਤੇ ਸਾਡੀ,
ਨੰਨੂ ਕਿੱਥੇ ਰਹਿ ਗਈ ਹੈ?
ਨੰਨੂ ਥੱਕ ਗਈ, ਕਹਿੰਦੀ ਖਿਡੌਣੇ, ਉਹਨੂੰ ਖਿਡੌਣਿਆਂ ਦੀ ਪਈ ਹੋਈ ਨਾ,
ਖਿਡੌਣਿਆਂ ਦੀ ਪਈ, ਕਹਿੰਦੀ ਖਿਡੌਣੇ ਲੈ ਦੇ ਮੈਨੂੰ।
ਖਿਡੌਣੇ ਲੈ ਦੋ ਬਸ ਬਸ। ਉਹ ਖਿਡੌਣੇ ਲੈ ਕੇ ਬਸ ਹੁਣ ਉੱਥੇ ਬਹਿ ਜਾਣਾ ਨੇ। ਇੱਥੇ ਅਸੀਂ ਪਹਿਲਾਂ ਵੀ ਆਏ ਸੀਗੇ। ਆਇਓ ਧਿਆਨ ਨਾਲ ਆਇਓ ਮਾੜਾ ਵੇਖ ਕੇ। ਹੈ
ਕੋਈ ਕੁਛ ਨਹੀਂ, ਸਭ
ਵੈਸੇ ਕੋਈ ਚੱਕਰ ਨਹੀਂ।
ਇੱਥੇ ਬਹਿੰਦੇ ਨੇ।
ਕਿਹੜਾ ਕਿਹੜਾ ਭਲਾ?
ਉਹ ਟਾਵਰ ਹੈ,
ਉਹ ਤੇ ਨਿਸ਼ਾਨ ਸਾਹਿਬ ਲਾਇਆ ਵੈਸੇ ਹੀ।
ਟਾਵਰ ਤੇ ਲਾਇਆ
ਨਹੀਂ, ਟਾਵਰ ਤੇ ਆਇਆ ਇੱਕ ਨਾ ਟਾਵਰ ਇੱਥੇ ਲਾਇਆ ਸੀ ਬਾਬਾ ਜੀ ਨੇ, ਪਤਾ ਨਹੀਂ ਕਿਸੇ ਪਿੰਡ 'ਚ ਲਾਇਆ ਸੀ ਉਹ। ਉਹਦੇ ਤੇ ਪਤਾ ਕੀ ਸੀ, ਉਹਦੇ ਤੇ ਆਲਣੇ ਲਾਏ ਸੀ ਕਿੰਨੇ ਸਾਰੇ।
ਹਮ ਉਹ ਰਿਹਾ ਹਿਰਨ।
ਉਹ ਆ ਜਾਓ, ਕੋਈ ਗੱਲ ਨਹੀਂ, ਲੈ ਆ ਜਾਓ ਆ ਜਾਓ। ਆਹੋ, ਇਹ ਬੋਹੜ ਦਾ ਜੜ ਜੀ ਵੱਢ ਕੇ ਹਨਾ।
ਇਹ ਖੂਹ ਬਾਬਾ ਜੀ ਨੇ ਬਣਾਇਆ ਹੋਇਆ।
ਹੂੰ, ਇਹ ਖੂਹ ਉਂਝ ਹੀ ਹੈ ਤੇ
ਇਹ ਪਾਣੀ ਤਾਂ ਆਉਂਦਾ ਆਖਰ।
ਪਾਣੀ, ਆਹੋ ਪਾਣੀ ਇਹ ਚ ਪਾਇਆ ਹੈ ਮੇਰੇ ਹਿਸਾਬ ਨਾਲ। ਪਤਾ ਨਹੀਂ ਮੋਟਰ ਲੱਗੀ, ਪਤਾ ਨਹੀਂ ਕੀ ਹਿਸਾਬ ਦਾ, ਵੈਸੇ ਹੀ ਬਣਾਇਆ ਹੈ।
ਮੋਟਰ ਨਾ ਮੋਟਰ ਲੱਗੀ ਕਾਕਾ, ਉਹ ਵੇਖ।
ਹੈਂ, ਉਹ ਆਹੋ ਇਹ ਮੋਟਰ ਲੱਗੀ ਏ। ਆਹੋ ਆਹੋ, ਆਹ ਲੱਗੀ ਆ ਤੇ ਮੈਂ ਵੇਖੀ ਨਹੀਂ। ਇਹ ਫਿਰ ਪੁਰਾਣਾ ਹੈ ਕਾਫੀ ਨਾ।
ਚਲੋ ਉਹ ਗੋਗੀ ਥੱਕ ਗਈ, ਚਲ
ਇੱਕ ਉਹ ਉੱਥੇ ਬਣਾਇਆ ਹੈ ਇੱਥੇ ਕਰਕੇ ਨੀਲਾ ਜਿਹਾ ਖੂਹ।
ਕੋਈ ਚੱਕਰ ਨਹੀਂ, ਗੋਗੀ ਵੀ ਥੱਕ ਗਈ।
ਨਾਨੂ ਮੰਮੀ ਕੋਲ ਆ। ਐ ਨਾ ਮੇਰੇ ਖਿਆਲ ਨਾਲ ਹਲੇ ਸਮਾਗਮ ਇੱਥੇ ਹੁੰਦੇ ਨਹੀਂ ਡੈਡੀ ਹੁਣ। ਇਹ ਸਫਾਈ ਕਰਨਗੇ ਫੇਰ ਇੱਥੇ ਹੋਣਗੇ। ਸਫਾਈ ਨਹੀਂ ਹੋਈ ਹੋਈ ਹੈ ਨਾ। ਆਹ ਦੇਖੋ, ਸਫਾਈ ਕਰਨਗੇ ਫੇਰ। ਉਹ ਉੱਥੇ ਬਹਿੰਦੇ ਨੇ ਬਾਬਾ ਜੀ, ਉਹ ਉੱਥੇ ਇਹਦੇ ਉੱਤੇ ਇਹ ਜਿਹੜਾ ਇਹ। ਹਾਂ, ਇਹਦੀਆਂ ਵੀਡੀਓ ਮੈਂ ਵੀ ਬਣਾ ਕੇ ਗਿਆ ਸੀ ਉਦੋਂ, ਪ੍ਰੋਪਰ ਬਣਿਆ ਪਿਆ ਸੀ ਸਾਰਾ ਕੁਝ, ਸਾਰਾ ਇਹਨੂੰ ਸਜਿਆ ਪਿਆ ਸੀ, ਬਹੁਤ ਸੋਹਣਾ ਲੱਗਦਾ ਸੀ ਉਦੋਂ। ਹੁਣ ਤੇ ਸਫਾਈ ਕਰਨ ਵਾਲੀ ਹੋ ਗਈ ਹੈ, ਹੁਣ ਸਫਾਈ ਕਰਨ ਵਾਲੀ ਹੈ ਇੱਥੇ ਹੁਣ।
ਨਹੀਂ, ਫੁੱਲ ਖਿਲਰੇ ਨੇ।
ਹਾਂ ਹਾਂ, ਪੰਛੀਆਂ ਦੇ ਇਹ ਖੰਭ ਖਿਲ ਰਹੇ ਨੇ, ਕਿੰਨੀਆਂ ਚੀਜ਼ਾਂ ਹੈ। ਇਹ ਰੱਸੇ ਕਾਹਦੇ ਨੇ? ਘੋੜਿਆਂ ਦੇ ਲੱਗਦੇ ਨੇ ਨਾ, ਡਰ ਲੱਗਦਾ।
ਰਸਤੇ ਹੁਣ ਐਸੇ
ਰਸਿਆਂ ਦੀ ਵੀਡੀਓ ਬਣਾ ਫਿਰ ਕਾਹਦੇ।
ਨਹੀਂ ਨਹੀਂ, ਪਤਾ ਨਹੀਂ ਕਾਹਦੇ ਨੇ। ਮੈਂ ਕਿਹਾ ਉਹ ਵੇਖ, ਉਹ ਹੈ ਨਾ ਰੰਗ ਬਰੰਗੇ ਜਿਹੇ ਨੇ, ਉਹ ਦੇਖ, ਤਾਂ ਕਹਿ ਰਹੇ
ਦੇਖਿਆ ਯਾਰ ਰੰਗ ਬਰੰਗੇ ਰਸਤੇ ਲੱਗ
ਨੇ। ਓਏ ਹੋਏ, ਕਿ ਹੋਣੇ ਨੇ ਨਾ ਕਿਸੇ ਚੀਜ਼ ਦੇ, ਜ- ਘੋੜਿਆਂ ਦੇ ਹੋਣੇ ਆ।
ਘੋੜੇ ਚੁੱਕਦੇ ਨੇ ਇੱਥੇ ਬੰਨ ਦਿੰਦੇ ਨੇ, ਫਿਰ
ਇਹ ਖੁੰਬ ਕਿੱਡੀ ਵੱਡੀ ਹੈ।
ਆਹੋ, ਖੁੰਬ ਲੱਗੀ ਉਹ ਕਿੱਡੀ ਵੱਡੀ, ਹੱਥ ਨਾ ਲਾਈ, ਜ਼ਹਿਰੀਲੀ ਵੀ ਹੋ ਸਕਦੀ ਏ।
ਕਿੰਨੀ ਵਧੀਆ ਏ। ਕਿਉਂ?
ਇਹ ਨਹੀਂ ਨਹੀਂ, ਜ਼ਹਿਰੀਲੀਆਂ ਥੋੜਾ ਹੁੰਦੀਆਂ ਖੁੰਬਾਂ।
ਜ਼ਹਿਰੀਲੀਆਂ ਥੋੜੀ ਹੁੰਦੀਆਂ ਨੇ।
ਓ ਯਾਰ ਵੀਰੇ,
ਉਹ ਜ਼ਹਿਰੀਲੀ ਹੋ ਸਕਦੀ।
ਨਾ, ਜ਼ਹਿਰੀਲੀਆਂ ਨਹੀਂ ਹੁੰਦੀਆਂ।
ਓਹੋ, ਇਹ ਵੇਖੋ, ਇਹ ਜ਼ਹਿਰੀਲੀ ਹੋ ਸਕਦੀ ਹੈ।
ਜਿਆਦੀ ਵੱਡੀ।
ਹਾਂ, ਇਹ ਜ਼ਹਿਰੀਲੀ ਹੋ ਸਕਦੀ ਹੈ। ਉਹ ਤਿਤਲੀ ਹੈ ਪਰ ਨਹੀਂ, ਤਿਤਲੀ ਵਰਗੀ ਸ਼ੇਪ ਹੈ।
ਹਮ।
ਖੁੰਬਾਂ ਨੇ ਹੈ ਟੱਡੀਆਂ।
ਚਲੀ ਟੁਰ ਪੈ, ਹਨੇਰਾ ਯਾਰ, ਰਸਤਾ ਸੌੜਾ ਹੈਗਾ ਉਹ ਕਾਕੇ।
ਇੱਧਰ ਵੇ ਓਏ, ਇੱਧਰ ਓਏ, ਐਂ ਲੱਗਦਾ ਅੱਗ ਬਲਦੀ ਹੁੰਦੀ।
ਹੁਣ ਤੁਸੀਂ ਕਹਿਣਾ ਅੱਗ ਕਿੱਥੇ ਬਲਦੀ ਵੀ।
ਇੱਧਰ ਵੇਖੋ ਖੁੰਬਾਂ।
ਖੁੰਬਾਂ ਦੇ ਉਹ ਤਾਂ ਖੁੰਬਾਂ ਹੀ ਵੇਖੀ ਚੱਲੋ ਇੱਧਰ ਵੇ।
ਇਹ ਲੈ ਜਾ, ਸਬਜ਼ੀ ਬਣਾ ਲਾਂਗੇ ਰਾਤ ਨੂੰ।
ਸਬਜ਼ੀ ਨੂੰ ਬਣਾ ਲਈਏ ਦੀ।
ਲੈ ਚੱਲੋ।
ਇਹ ਲੈ ਚਲੋ ਤੋੜ ਕੇ ਸਬਜ਼ੀ ਬਣਾ। ਮਨਪ੍ਰੀਤ,
ਓਏ ਉਹ ਕੀ ਪਿਆ ਕਾਲਾ ਕਾਲਾ ਜਿਹਾ, ਉਹ ਵੇਖੀ
ਕਿੱਥੇ?
ਐ ਵੇ।
ਤਰਪਾਲ ਹੈ।
ਉਹ ਅੱਛਾ, ਉਹ ਇਹ ਕੋਈ ਰੱਸੀਆਂ ਰੁੱਸੀਆਂ ਹੀ ਨੇ ਪਲਾਸਟਿਕ ਦੀਆਂ, ਪਲਾਸਟਿਕ ਦੀਆਂ ਰੱਸੀਆਂ ਨੇ।
ਸੱਪ ਹੀ ਸੱਪ,
ਜੇ ਤੈਨੂੰ ਰਾਤ ਨੂੰ
ਸੱਪ ਹੀ।
ਸੱਪ ਸੀ।
ਕਿਤੇ ਖੇਤਾਂ 'ਚ ਪਾਣੀ ਲਾਉਣ ਨੂੰ ਕਹਿ ਦਈਏ, ਫਿਰ ਤੂੰ ਤੇ ਨਹੀਂ ਲਾ ਸਕਦਾ।
ਲੈ ਮੈਂ ਖੇਤਾਂ 'ਚ ਪਾਣੀ ਲਾਇਆ ਹੋਇਆ ਰਾਤ ਨੂੰ।
ਉਹ ਬਚਪਨ 'ਚ ਲਾ ਲਾ।
ਬਚਪਨ 'ਚ ਨਹੀਂ, ਜਦ ਆਪਾਂ ਖੇਤੀ ਕੀਤੀ ਸੀ ਇੱਕ ਸਾਲ ਆਪਣੇ ਖੇਤਾਂ 'ਚ ਉਦੋਂ। ਇੱਧਰ ਮੈਨੂੰ ਲੱਗਦਾ ਕੁਝ ਨਹੀਂ ਹੈਗਾ ਡੈਡੀ, ਇੱਧਰ ਬਾਹਰ ਦਾ ਰਾਹ ਏ।
ਤੇ ਚਲ ਉਹ ਵਿੱਚ
ਲੈ ਕੇ ਜਾਣਾ ਸੀ ਮਨਪ੍ਰੀਤ ਤੂੰ,
ਮੈਂ ਐਵੇਂ ਲਟਕਦੇ ਹੁੰਦੇ ਸੀ ਰੇੜਿਆਂ ਤੇ।
ਹੋਰ ਲਟਕ ਜਾਂਦੀ ਉਹ ਬਾਬੇ ਦੀ ਟਰਾਲੀ ਤੇ।
ਤੇਰਾ ਮਾੜਾ ਜਿਹਾ ਤੇਜ਼ ਫਿਰ ਨਹੀਂ ਮੁੜ ਕੇ ਫਿਰ ਉੱਥੇ ਨੂੰ
ਤੇਜ਼ ਕਰ ਲਿਆ ਬਾਬੇ ਨੇ, ਮੈਂ ਲਟਕਦੀ।
ਮੁੜ ਕੇ ਫਿਰ ਮੁੜ ਕੇ ਫਿਰ ਉੱਠਿਆ ਉੱਠਿਆ ਨਹੀਂ ਜਾਂਦਾ।
ਇੱਥੇ ਲਿਆਣੀ ਪੈਣੀ, ਗੱਡੀ ਇੱਥੇ ਲਿਆਣੀ ਪੈਣੀ।
ਆਹੋ ਸਹੀ ਗੱਲ ਹੈ। ਹਰ ਜਗ੍ਹਾ ਐਵੇਂ ਦੇ ਘੋੜੇ ਹੈ ਨਾ, ਉਹ ਘੜੇ ਘੜੇ ਸੱਚ ਘੋੜੇ ਕਹਿਤਾ, ਘੜੇ ਰੱਖੇ ਨੇ।
ਕੋਈ ਨਹੀਂ, ਘੜਿਆਂ ਨੂੰ ਘੋੜੇ ਕਹੀ ਜਾ ਘੋੜਾ।
ਇਹ ਜਿਹੜੀ ਬਾਹਰ ਨੂੰ ਰਾਹ ਜਾਂਦਾ, ਨਾਲੇ ਇੱਥੇ ਜਾਨਵਰ ਵਗੈਰਾ ਰੱਖੇ ਨੇ ਅੱਗੇ ਵੀ।
ਪੱਸੇ ਕਰ।
ਆਹੋ ਥਾਂ ਥਾਂ ਤੇ ਫੋਟੋਆਂ ਲੱਗੀਆਂ ਹੋਈਆਂ।
ਇਹ ਕੋਈ ਗਿਆਨ ਹੋਣਾ ਹੀ ਪਹਿਲਾਂ ਗਿਆਨ ਹੋਣਾ ਤਾਂ ਹੀ ਇੰਨਾ ਕੁ ਕੀਤਾ ਐ ਥੋੜ੍ਹੀ ਹੈ।
ਬੀਂਡਿਆਂ ਦੀ ਆਵਾਜ਼ ਕਿਵੇਂ ਆਉਂਦੀ? ਹਾਂ ਜਪ ਤਪ ਕਰਨਾ ਵੀ ਹਰੇਕ ਦੇ ਵੱਸ ਦੀ ਗੱਲ ਨਹੀਂ, ਜਿਹਦੇ ਕੋਲ ਨਹੀਂ ਹੁੰਦਾ ਉਹ ਕਹਿੰਦਾ ਕੋਈ ਫਾਇਦਾ ਨਹੀਂ। ਨੰਨੂ ਸਾਡੀ ਦਾ ਦੇਖੋ ਖਾਣ ਪੀਣ ਦਾ ਸਮਾਨ ਲੈ ਕੇ ਬੈਠੀ ਹੈ। ਖਿਲੌਣੇ
ਉਹ ਅੱਗੇ ਉੱਥੇ ਚੱਲਨੇ ਆ, ਉੱਥੇ ਗੱਡੀ ਖੜੀ ਕਰਕੇ ਫਿਰ ਉੱਥੇ ਬਾ- ਮੈਂ ਕਿਹਾ ਗਰਮੀ ਬੜੀ ਹੈ ਇੱਥੇ ਜਾ।
ਉੱਥੇ ਖਿਲੌਣੇ, ਇੱਥੇ ਖਿਲੌਣੇ ਆ ਨਹੀਂ
ਉਹ ਅੱਗੇ ਭਾਈ ਰੇਹੜੀ ਲੈ ਕੇ।
ਅੱਗੇ ਹੈ। ਅੱਛਾ ਇਹ ਕੀ ਕਰ ਰਿਹਾ ਜੀ ਓਏ? ਪੌਪਕੌਰਨ ਖਾ ਰਿਹਾ ਜੀ। ਠੀਕ ਹੈ।
ਤੁਸੀਂ ਬੜਾ ਧਿਆਨ।
ਲਓ ਜੀ ਹੁਣ ਆਪਾਂ ਜਾ ਰਹੇ ਹਾਂ ਵਾਪਸ, ਤੇ ਇੱਥੇ ਖਾਣ ਪੀਣ ਦਾ ਮਾੜਾ ਮੋਟਾ ਸਮਾਨ ਤੇ ਹੋਰ ਕੋਈ ਸਮਾਨ ਜੇ ਲੈਣਾ ਹੋਵੇ ਤੇ ਉਹ ਹੈ। ਤੇ ਇੱਧਰ ਮੋਟਰਸਾਈਕਲਾਂ ਖੜੀਆਂ ਸਾਰੀਆਂ ਹੀ। ਤੇ ਇੱਧਰ ਸੂਰ ਬੜੇ ਚਿਰਾਂ ਬਾਅਦ ਦੇਖਣ ਨੂੰ ਮਿਲਿਆ। ਆਹ ਦੇਖੋ ਬੜੇ ਚਿਰਾਂ ਬਾਅਦ ਦੇਖੇ, ਨਹੀਂ ਤੇ ਲੁਧਿਆਣੇ 'ਚ ਨਾ ਆਮ ਹੀ ਹੁੰਦੇ ਸੀ ਸੂਰ।
ਨਹੀਂ, ਜੰਗਲੀ ਸੂਰ ਨੇ।
ਹੈਂ ਜੰਗਲੀ ਸੂਰ ਨੇ ਇਹ, ਪੈ ਨਾ ਜਾਣ ਯਾਰ। ਐ ਵੀ ਇੱਥੇ ਵੀ ਜਾਨਵਰ ਰੱਖੇ ਹੋਏ ਨੇ ਕਾਫੀ ਸਾਰੇ ਨਾ ਇੱਧਰ। ਹੁਣ ਬਸ ਵਾਪਸੀ ਚੱਲੀਏ। ਹੈਂ ਇਹ ਆ ਗਿਆ ਸ਼ੁਤਰਮੁਰਗ, ਸ਼ੁਤਰਮੁਰਗ, ਇਹਨੂੰ ਸ਼ੁਤਰਮੁਰਗ ਕਹਿੰਦੇ ਨੇ।
ਉਹ ਆ ਗਿਆ ਮੋਟਰ।
ਹਾਂਜੀ ਤੇ ਇਹ ਸੀ Dhakkisahib ਦਾ Vlog, ਤੇ ਆਪਾਂ ਇਹਨੂੰ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਇਹ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਠੀਕ ਹੈ ਜੀ, Vlog ਵਧੀਆ ਲੱਗਿਆ ਹੋਵੇ ਤੇ ਆਪਣਾ ਖਿਆਲ ਰੱਖਿਓ, ਤੇ ਮਿਲਦੇ ਆ ਤੁਹਾਨੂੰ ਨੈਕਸਟ Vlog. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।